ਡੈਡੀ ਕਹਾਉਣਾ ਚਾਹੁੰਦਾ ਸੀ ਸਾਬਕਾ sarpanch, ਮੁੰਡੇ ਨੇ ਕੀਤੀ ਨਾ ਤਾਂ ਚਲਾਤੀਆਂ ਗੋਲੀਆਂ। ਕਹਿੰਦਾ ਮੈਨੂੰ ਡੈਡੀ ਕਹਾਉਣਾ ਆਉਂਦਾ ਹੈ। ਹੁਣ ਪੁਲਿਸ ਨੇ ਕਰ ਲਿਆ ਮਾਮਲਾ ਦਰਜ। ਜੀ ਹਾਂ, ਤੁਸੀਂ ਠੀਕ ਸੁਣਿਆ ਤੇ ਐਫ ਆਈ ਆਰ ਦੇ ਵਿੱਚ ਵੀ ਕੁਝ ਇਸੇ ਤਰ੍ਹਾਂ ਦਾ ਲਿਖਿਆ ਹੋਇਆ ਹੈ ਕਿ ਪਿੰਡ ਦੇ ਵਿੱਚ ਦੋ ਨੌਜਵਾਨ ਖੜੇ ਸੀ ਤੇ ਉਹਨਾਂ ਕੋਲ ਸਾਬਕਾ sarpanch ਆਇਆ ਤੇ ਕਹਿਣ ਲੱਗਾ ਕਿ ਮੈਨੂੰ ਡੈਡੀ ਕਹੋ। ਮੁੰਡਿਆਂ ਨੇ ਜਦੋਂ ਕਿਹਾ ਕਿ ਅਸੀਂ ਤੈਨੂੰ ਡੈਡੀ ਕਿਉਂ ਕਹੀਏ, ਤਾਂ ਕਹਿਣ ਲੱਗਾ ਕਿ ਮੈਨੂੰ ਡੈਡੀ ਕਹਾਉਣਾ ਆਉਂਦਾ ਹੈ। ਇਸ ਤੋਂ ਬਾਅਦ ਨੌਜਵਾਨ ਦੀ ਸਾਬਕਾ sarpanch ਦੇ ਨਾਲ ਬਹਿਸਬਾਜ਼ੀ ਹੋਈ ਤੇ ਇਸ ਤੋਂ ਬਾਅਦ ਸਾਬਕਾ sarpanch ਗਾਲਾਂ ਕੱਢਦਾ ਹੋਇਆ ਚਲਾ ਗਿਆ ਤੇ ਥੋੜੇ ਸਮੇਂ ਤੋਂ ਬਾਅਦ ਹੀ ਉਹ ਆਪਣੀ ਥਾਰ ਗੱਡੀ ਤੇ ਸਵਾਰ ਹੋ ਕੇ ਆਇਆ ਤੇ ਗੱਡੀ ਵਿੱਚੋਂ ਉਤਰਦੇ ਹੀ ਉਸਨੇ ਪਿਸਤੌਲ ਦੇ ਨਾਲ ਇੱਕ ਫਾਇਰ ਨੌਜਵਾਨ ਵੱਲ ਕੀਤਾ ਤੇ ਕਿਸੇ ਤਰੀਕੇ ਦੇ ਨਾਲ ਨੌਜਵਾਨ ਨੇ ਆਪਣਾ ਬਚਾਅ ਭੱਜ ਕੇ ਕਿਸੇ ਦੇ ਘਰ ਅੰਦਰ ਜਾ ਕੇ ਗੇਟ ਬੰਦ ਕਰਕੇ ਕੀਤਾ। ਤੇ ਇਸ ਤੋਂ ਬਾਅਦ ਫਿਰ ਤੋਂ ਸਾਬਕਾ sarpanch ਨੇ ਤਿੰਨ ਹੋਰ ਹਵਾਈ ਫਾਇਰ ਕੀਤੇ, ਜਿਨ੍ਹਾਂ ਦੀ ਆਵਾਜ਼ ਸੁਣ ਕੇ ਲੋਕ ਵੀ ਇਕੱਠੇ ਹੋ ਗਏ ਤੇ ਇਹ ਦੇਖ ਕੇ ਸਾਬਕਾ sarpanch ਬਲਜਿੰਦਰ ਸਿੰਘ ਆਪਣੀ ਥਾਰ ਗੱਡੀ ਦੇ ਵਿੱਚ ਸਵਾਰ ਹੋ ਕੇ ਮੌਕੇ ਤੋਂ ਫਰਾਰ ਹੋ ਗਿਆ।
ਗੱਲਬਾਤ ਤਾਂ ਕੁਝ ਵੀ ਨਹੀਂ ਸੀ ਜੀ, ਬਸ ਉਹ ਸਾਡੇ ਮਤਲਬ ਮੇਰਾ ਖੁਦ ਦਾ ਜਿਹੜਾ ਹੈਗਾ ਬਾਹਰ ਸੀ, ਉੱਥੇ ਚਰਸਤੇ 'ਚੋਂ ਖੜੇ ਸੀਗੇ।
ਹੂੰ।
ਉਧਰੋਂ ਮਤਲਬ ਤੋਤੀ sarpanch ਆ ਗਿਆ, ਫਿਰ ਉਹਨਾਂ ਦੇ ਆਪਸ ਵਿੱਚ ਬਹਿਸਬਾਜ਼ੀ ਹੋਈ ਹੈ ਜੀ।
ਹੂੰ।
ਜਦੋਂ ਬਹਿਸਬਾਜ਼ੀ ਹੋਈ ਤਾਂ ਉਸ ਤੋਂ ਬਾਅਦ ਮੈਨੂੰ ਵੀ ਕਿਸੇ ਨੇ ਘਰੋਂ ਸੱਦਿਆ, ਕਹਿੰਦੇ ਉਹ ਮੈਂ ਉਹਨਾਂ ਨੂੰ ਇੱਕ ਅਮਰੀਕ ਸਿੰਘ ਨੂੰ ਮੈਂ ਘ- ਘਰੇ ਲੈ ਗਿਆ ਜੀ।
ਹੂੰ।
ਤੇ ਉਸ ਤੋਂ ਬਾਅਦ ਚਲੋ ਅਸੀਂ ਉਹ ਚਲਾ ਵੀ ਗਿਆ ਤੋ- ਮਤਲਬ sarpanch, ਤੋਤੀ sarpanch ਜਿਹੜਾ ਸਾਬਕਾ sarpanch ਹੈ, ਉਹ ਤੋਂ ਦੁਬਾਰੇ ਉਹ ਆ ਗਿਆ ਜੀ।
ਹੂੰ।
ਬਸ ਉਹ ਕੋਈ ਗੱਲ ਕਿਸੇ ਨੇ ਕੁਛ ਕਹਿਆ ਨਹੀਂ, ਵੈਸੇ ਆ ਕੇ ਫਾਇਰ ਕਰਤੇ ਜੀ ਉਹਨਾਂ ਨੇ।
ਹੂੰ। ਹੂੰ। ਕੋਈ ਪਾਪਾ ਕਹਿਣ ਨੂੰ ਲੈ ਕੇ ਵੀ ਗੱਲਬਾਤ ਹੋਈ ਹੈ ਕੋਈ?
ਹਾਂਜੀ, ਕੋਈ ਇਹੀ ਇਸ ਗੱਲ ਤੇ ਕੋਈ ਉਹਨਾਂ ਦੀ ਬਹਿਸਬਾਜ਼ੀ ਹੋਈ ਹੈ ਜੀ।
ਹੂੰ।
ਉਹ ਕਹਿੰਦਾ ਮੈਂ ਤੁਸੀਂ ਕਹੋ ਨਹੀਂ ਤਾਂ ਮੈਂ ਧੱਕੇ ਨਾਲ ਮਤਲਬ ਅਖਵਾ ਲੂੰ ਇਹ ਉਹ।
ਹੂੰ।
ਉਸ ਤੋਂ ਬਾਅਦ ਉਹ ਬਸ ਦੁਬਾਰੇ ਆ ਗਿਆ ਜੀ, ਮੈਂ ਘਰੇ ਚਲਾ ਗਿਆ ਸੀਗਾ ਜੀ। ਦੁਬਾਰੇ ਫੇਰ ਆ ਗਏ ਉਹ, ਜਦੋਂ ਫਾਇਰ ਕੱਢਣ ਲੱਗ ਗਿਆ ਤਾਂ ਚਲੋ ਘਰੇ ਜਾ।
ਮਾਮਲਾ ਗਿੱਦੜਬਾਹਾ ਦੇ ਪਿੰਡ ਦੌਲਾ ਦਾ ਦੱਸਿਆ ਜਾ ਰਿਹਾ ਹੈ, ਜਿਸ ਦੇ ਵਿੱਚ ਪੁਲਿਸ ਨੇ ਕਾਰਵਾਈ ਕਰਦੇ ਹੋਏ ਸਾਬਕਾ sarpanch ਬਲਜਿੰਦਰ ਸਿੰਘ ਉਰਫ ਤੋਤੀ ਖਿਲਾਫ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਹੈ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸਾਡੇ ਜਿਹੜਾ ਹੈਗਾ ਪਿੰਡ ਦੌਲਾ ਦੇ ਵਿੱਚ ਜਿਹੜਾ ਪੰਚਾਇਤੀ ਇਲੈਕਸ਼ਨ ਹੋ ਰਿਹਾ ਹੈਗਾ ਤੇ ਜਿਹਦੇ ਸਬੰਧ ਦੇ ਵਿੱਚ ਅ, ਅਮਰੀਕ ਸਿੰਘ ਜਿਹੜੇ ਹੈਗੇ ਨੇ, ਉਹਨਾਂ ਵੱਲੋਂ ਸਟੇਟਮੈਂਟ ਰਿਕਾਰਡ ਕਰਵਾਈ ਗਈ ਸੀ ਕਿ ਬਾਰਾਂ ਵਜੇ ਨੂੰ, ਜਿਹੜੀ ਬਾਰਾਂ ਤਰੀਕ ਹੈਗੀ ਆ, ਉਧਰ ਰਾਤ ਅੱਠ ਵਜੇ ਦੇ ਕਰੀਬ ਬਲਜਿੰਦਰ ਸਿੰਘ ਏਲੀਅਸ ਤੋਤੀ ਜਿਹੜੇ ਹੈਗੇ ਨੇ ਸਾਬਕਾ sarpanch ਪਿੰਡ ਦੌਲਾ ਦੇ, ਉਹਨਾਂ ਵੱਲੋਂ ਜਿਹੜਾ ਹੈਗਾ ਫਾਇਰਿੰਗ ਕੀਤੀ ਗਈ ਹੈਗੀ ਹੈ, ਜਿੰਨੇ ਤੇ ਅਮਰੀਕ ਸਿੰਘ ਦੇ ਸਟੇਟਮੈਂਟ ਦੇ ਉੱਪਰ ਜਿਹੜਾ ਹੈਗਾ ਮੁਕੱਦਮਾ ਦਰਜ ਕੀਤਾ ਗਿਆ ਅੰਡਰ ਸੈਕਸ਼ਨ ਇੱਕ ਸੌ ਪੱਚੀ ਬੀ ਐਨ ਐਸ, ਤਿੰਨ ਸੌ ਇਕਵੰਜਾ ਬੀ ਐਨ ਐਸ ਤੇ ਪੱਚੀ ਸਤਾਈ ਆਰਮਜ਼ ਐਕਟ, ਜਿਹਦੀ ਤਫਤੀਸ਼ ਜਾਰੀ ਹੈਗੀ ਹੈ ਤੇ ਜਿਹੜੀ ਉਹਨਾਂ ਦੀ ਅਰੈਸਟ ਹੈਗੀ ਹੈ ਉਹ ਪੈਂਡਿੰਗ ਹੈਗੀ ਹੈ, ਜੋ ਜਲਦੀ ਹੀ ਉਹਨਾਂ ਨੂੰ ਅਰੈਸਟ ਕਰਕੇ ਜਿਹੜਾ ਹੈਗਾ
ਕਾਰਨ ਪਤਾ ਲੱਗਿਆ ਕਿ ਕਾਰਨ ਕੀ ਹੋਇਆ?
ਜਿਹੜਾ ਜੀ ਇਲੈਕਸ਼ਨ ਦੇ ਮੱਦੇਨਜ਼ਰ ਹੈਗਾ ਜਿਹੜੇ ਆਪਸੀ ਦੋਨਾਂ ਪਾਰਟੀਆਂ ਦੇ ਵਿੱਚ ਕਲੈਸ਼।
Jagbani ਟੀਵੀ ਲਈ ਏਐਚ ਢੁੱਡੀ ਦੀ ਰਿਪੋਰਟ।